ਪੈਨਸ਼ਨਰ ਏਕਤਾ ਜਿੰਦਾਬਾਦ।
Punjab ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਵੱਲੋਂ ਪੰਜਾਬ ਪ੍ਰਬੰਧਕੀ ਕੰਪਲੈਕਸ ਦੇ ਅੱਗੇ ਭੁੱਖ ਹੜਤਾਲ ਕੀਤੀ ਗਈ ਤੇ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਰਾਹੀਂ ਭੇਜਿਆ ਗਿਆ। ਇਸ ਮੌਕੇ ਹਰਚੰਦ ਸਿੰਘ ਪੰਜੋਲੀ ਤੇ ਅਵਤਾਰ ਸਿੰਘ ਚੀਮਾ ਆਗੂਆਂ ਨੇ ਕਿਹਾ ਕਿ ਆਪ ਸਰਕਾਰ ਦੀਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਪ੍ਰਤੀ ਅਪਣਾਈ ਨੀਤੀ ਦੇ ਚਲਦੇ ਇਸ ਸਰਕਾਰ ਨੇ ਪੂਰੀ ਤਰ੍ਹਾਂ ਮੁਲਾਜ਼ਮਾਂ ਦੇ ਪੈਨਸ਼ਨਰਾਂ ਦੀਆਂ ਹੱਕੀ ਤੇ ਯੋਗ ਮੰਗਾਂ ਨੂੰ ਪੂਰੀ ਤਰ੍ਹਾਂ ਨਾਲ ਮੂੰਹ ਮੋੜ ਰੱਖਿਆ ਹੈ।
ਕਾਰਨ ਇਹ ਹੈ ਜੀ ਕਿ ਅਸੀਂ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ। ਸਰਕਾਰ ਸਾਡੀਆਂ ਮੰਗਾਂ ਤੇ ਟਾਲਾ ਵੱਟਦੀ ਆ ਰਹੀ ਹੈ। ਸਾਨੂੰ ਕੋਈ ਇਸ ਗੱਲ ਦਾ ਸ਼ੌਕ ਨਹੀਂ ਹੈ ਕਿ ਅਸੀਂ ਸੜਕਾਂ ਤੇ ਇਸ ਤਰ੍ਹਾਂ ਬੈਠੇ ਬੈਠੇ ਹੋਈਏ। ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਨੂੰ ਸਰਕਾਰ ਮੰਨਣ ਲਈ ਤਿਆਰ ਨਹੀਂ ਹੈ। ਅਸੀਂ ਅੱਜ ਜਿਹੜਾ ਹੈ ਜੁਆਇੰਟ ਫਰੰਟ ਦਾ ਇੱਕ ਫੈਸਲਾ ਹੋਇਆ ਹੈ, 22 ਤਰੀਕ ਨੂੰ ਲੁਧਿਆਣੇ ਸਾਡੀ ਮੀਟਿੰਗ ਸੀਗੀ, ਉਹਦੇ ਵਿੱਚ ਫੈਸਲਾ ਕੀਤਾ ਕਿ ਸਾਰੇ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਅੱਗੇ ਹੈੱਡਕੁਆਟਰਾਂ ਦੇ ਉੱਤੇ ਅਸੀਂ ਧਰਨਾ ਮਾਰਨਾ, ਰੈਲੀ ਕਰਨੀ ਹੈ ਤੇ 11 11 ਬੰਦਿਆਂ ਨੂੰ ਅਸੀਂ ਭੁੱਖ ਹੜਤਾਲ ਤੇ, ਸੰਕੇਤਕ ਭੁੱਖ ਹੜਤਾਲ ਤੇ ਬਿਠਾਉਣਾ। ਸੋ ਅਸੀਂ 11 ਬੰਦੇ ਸਾਡੇ ਭੁੱਖ ਹੜਤਾਲ ਤੇ ਵੀ ਬੈਠੇ ਰਹੇ ਤੇ ਅਸੀਂ ਆਪਣੀਆਂ ਮੰਗਾਂ ਦਾ ਗੁਹਾਰ ਲਾਉਣ ਲਈ ਇੱਥੇ ਡੀਸੀ ਸਾਹਿਬਾਂ ਰਾਹੀਂ ਅਸੀਂ ਸਰਕਾਰ ਕੋਲ ਮੰਗਾਂ ਪਹੁੰਚਾਉਣ।
ਇਹ ਅੱਜ ਦਾ ਦਿਨ ਹੀ ਭੁੱਖ ਹੜਤਾਲ ਹੈ ਫਿਰ?
ਹਾਂਜੀ।
ਅੱਜ ਦਾ ਦਿਨ ਲਈ ਹੈ?
ਹਾਂਜੀ, ਅੱਜ ਦੀ।
ਕੀ ਮੰਗਾਂ ਕੀ ਨੇ?
ਮੰਗਾਂ, ਸਾਡੀ ਮੇਨ ਮੰਗ ਜਿਹੜੀ ਪੈਨਸ਼ਨਾਂ ਦੀ ਆ 2.8 ਦੀ ਆ ਤੇ ਤਰਾਸਦੀ ਇਹ ਹੈ ਕਿ ਆਪਣੇ ਜੈ ਸਿੰਘ ਗਿੱਲ ਜੀ ਨੇ, ਜਿਹੜੇ ਸਾਡੇ ਪੇ ਕਮਿਸ਼ਨ ਦੇ ਚੇਅਰਮੈਨ ਸੀਗੇ, ਉਹਨਾਂ ਨੇ ਸਾਡੇ ਲਈ 2.59 ਦਾ ਫੈਕਟਰ ਤੇ ਨੋਸ਼ਨ ਫਿਕਸੇਸ਼ਨ ਦਿੱਤਾ ਸੀਗਾ, ਪਰੰਤੂ ਉਹ 2016 ਤੋਂ ਪਹਿਲੇ ਪੈਨਸ਼ਨਾਂ ਤੇ ਲਾਗੂ ਹੀ ਨਹੀਂ ਕੀਤਾ ਹੈਗਾ। ਸੋ ਸਾਡੀ ਮੇਨ ਮੰਗ ਇਹ ਹੈ ਤੇ ਬਾਕੀ ਸਾਡਾ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਹੈ, ਡੀਏ ਦੀ ਜਿਹੜੀ ਕਿਸ਼ਤਾਂ ਦੱਬੀ ਬੈਠੇ ਨੇ, 255 ਮਹੀਨਿਆਂ ਦੀ ਤਕਰੀਬਨ ਡੀਏ ਦੇ ਕਿਸ਼ਤਾਂ ਨੇ, ਉਹ ਦੱਬੀ ਬੈਠੇ ਨੇ। ਪੁਰਾਣੀ ਪੈਨਸ਼ਨ ਦੀ ਬਹਾਲੀ ਦੀ ਗੱਲ ਹੈ, ਆਊਟਸੋਰਸ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਹੈਗੀ ਹੈ। ਮੁਲਾਜ਼ਮਾਂ ਨਾਲ ਅਸੀਂ ਖੜ੍ਹੇ ਹਾਂ। ਸਾਡੇ ਬੱਚਿਆਂ ਨੂੰ ਸਾਡੀ ਪੈਨਸ਼ਨ ਖੋਹ ਲਈ ਹੈ ਬੱਚਿਆਂ ਤੋਂ, ਅਸੀਂ ਉਹ ਵੀ ਕਹਿੰਦੇ ਸਾਡੀ ਪੈਨਸ਼ਨ ਜਿਹੜੀ ਓਲਡ ਪੈਨਸ਼ਨ ਹੈ 1972 ਦੇ ਐਕਟ ਅਨੁਸਾਰ ਦਿੱਤੀ ਜਾਵੇ। ਇਹ ਲਾਰੇ ਲੱਪੇ ਲਾਉਂਦੀ ਹੈ ਸਰਕਾਰ।
ਜੀ।
ਪੰਜਾਬ ਦੇ ਪੈਨਸ਼ਨਰ ਸਾਂਝਾ ਫਰੰਟ ਪੰਜਾਬ ਵੱਲੋਂ ਮਿੱਥੇ ਪ੍ਰੋਗਰਾਮ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਤੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਲੈ ਕੇ 11 11 ਬੰਦੇ ਭੁੱਖ ਹੜਤਾਲ ਤੇ ਬਿਠਾ ਕੇ ਤੇ ਨਾਲ ਹੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਜਿਹਦੇ ਵਿੱਚ ਮੁੱਖ ਮੰਗਾਂ ਜਿਹੜੀਆਂ ਨੇ ਸਾਡੀਆਂ, ਉਹਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ ਔਰ 2.59 ਵਾਲਾ ਫਾਰਮੂਲਾ ਪੈਨਸ਼ਨਾਂ ਦੇ ਉੱਤੇ ਲਾਗੂ ਕਰਨਾ, ਡੀਏ ਦੀਆਂ ਕਿਸ਼ਤਾਂ ਜਿਹੜੀਆਂ ਬਕਾਇਆ ਨੇ ਉਹ ਦੇਣੀਆਂ, ਡੀਏ ਦਾ ਬਕਾਇਆ ਪਿਆ ਜਿਹੜਾ ਉਹ ਦੇਣਾ ਔਰ ਕੱਚੇ ਮੁਲਾਜ਼ਮ ਨੂੰ ਪੱਕੇ ਕਰਨਾ, ਜਿਹੜੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨਾ ਆਦਿ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਭੁੱਖ ਹੜਤਾਲ ਕਰਕੇ ਧਰਨਾ ਦਿੱਤਾ ਹੈ ਤੇ ਮੰਗ ਪੱਤਰ ਮਾਣਯੋਗ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ।